ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦਿਨ ਪ੍ਰਤੀ ਦਿਨ ਬੈਟਰੀ ਦੇ ਰਿਕਸ਼ਾ ਦੀ ਗਿਣਤੀ ਵੱਧਦੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਵੱਲੋਂ ਬੈਟਰੀ ਈ ਰਿਕਸ਼ਾ ਦੇ ਉੱਤੇ ਵੱਖ-ਵੱਖ ਨੰਬਰ ਲਗਾਏ ਗਏ ਨੇ ਤੇ ਬੈਟਰੀ ਈ ਰਿਕਸ਼ਾ ਮਾਲਕਾਂ ਵੱਲੋਂ ਅੱਜ ਏਡੀਸੀਪੀ ਹਰਪਾਲ ਸਿੰਘ ਦੇ ਨਾਲ ਇਸ ਬਾਬਤ ਮੁਲਾਕਾਤ ਕੀਤੀ ਗਈ।
ਸਰ, ਮੰਗ ਇਹ ਹੋਈ ਹੈ ਜੀ, ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਇਹ ਗਰੀਬ ਬੰਦੇ ਦਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਚਲਾਨ ਕੱਟਣ ਦਾ, ਉਹ ਜਿਹੜਾ ਉਹ ਨਾ ਕੱਟਿਆ ਜਾਏ, ਕਿਉਂਕਿ ਪਹਿਲੋਂ ਵੀ ਅਸੀਂ ਐਸਪੀ ਸਾਹਿਬ ਕੋਲ ਆਏ ਹਾਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਤੁਹਾਡਾ ਜਿਹੜਾ ਜੇ ਕੋਈ ਡਰਾਈਵਰ ਕੋਈ ਗਲਤੀ ਕਰਦਾ ਤੇ ਉਹਦਾ ਪੰਜ ਸੌ ਰੁਪਏ ਤੋਂ ਵੱਧ ਚਲਾਨ ਨਹੀਂ ਕੱਟੇਗਾ। ਉਹਦੇ ਵਿੱਚ ਅਸੀਂ ਵੀ ਐਗਰੀ ਹਾਂ ਕਿ ਜੇ ਕੋਈ ਗਲਤੀ ਕਰਦਾ ਵਾ, ਰੋਂਗ ਸਾਈਡ ਆਉਂਦਾ, ਸਿਗਨਲ ਤੋੜਦਾ, ਉਹਨੂੰ ਘੱਟੋ ਘੱਟ ਇੱਕ ਘੰਟਾ ਖਿਲਾਰਿਆ ਜਾਵੇ ਤੇ ਪੰਜ ਸੌ ਰੁਪਏ ਦਾ ਉਹਨੂੰ ਫਾਈਨ ਕੀਤਾ ਜਾਵੇ। ਤੇ ਇੱਕ ਮਾੜੇ ਬੰਦੇ ਨੂੰ ਦਸ ਪੰਦਰਾਂ ਹਜ਼ਾਰ ਦਾ ਫਾਈਨ ਕਰੋਗੇ, ਉਹ ਕਿੱਥੋਂ ਭਰੇਗਾ? ਜੇ ਉਹ ਵਿਚਾਰਾ ਇਹ ਕੰਮ ਨਹੀਂ ਕਰੇਗਾ ਤਾਂ ਫਿਰ ਚੋਰੀਆਂ ਚਕਾਰੀਆਂ ਕਰੇਗਾ, ਨਸ਼ੇ ਕਰੇਗਾ, ਕਿਉਂਕਿ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਦੇ ਨਾਂ ਦਾ ਤਾਂ ਕੋਈ ਚੀਜ਼ ਹੈਗੀ ਨਹੀਂ, ਇੰਡਸਟਰੀ ਅੱਗੇ ਨਹੀਂ ਹੈਗੀ, ਤੇ ਫਿਰ ਬੰਦਾ ਕੀ ਕਰੇਗਾ? ਇਸ ਕਰਕੇ ਅਸੀਂ ਐਸਪੀ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ ਵੀ ਜਿਹੜਾ ਇਹ ਮਾਲਕਾਂ ਦੇ ਨਾਲ ਧੱਕਾ ਹੋ ਰਿਹਾ, ਇਹ ਨਾ ਕੀਤਾ ਜਾਵੇ, ਸਾਨੂੰ ਨਾ ਮਜਬੂਰ ਕੀਤਾ ਜਾਵੇ ਕੰਮ ਛੱਡਣ ਤੇ। ਜੇ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਅਸੀਂ ਆਪਣੇ ਜਿਸ ਤਰ੍ਹਾਂ ਮੇਰੇ ਪ੍ਰਿੰਸੀਪਲ ਜੀ ਨੇ ਕਿਹਾ ਕਿ ਅਸੀਂ ਜਿੰਨੀਆਂ ਸਾਡੇ ਕੋਲ, ਕਿਸੇ ਕੋਲ ਪੰਜ ਆ, ਕਿਸੇ ਕੋਲ ਦਸ, ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਾਂ ਗੱਡੀਆਂ ਚਲਾ ਕੇ। ਅਸੀਂ ਜਿੰਨੇ ਈ ਰਿਕਸ਼ਾ ਸਾਡੇ ਕੋਲ, ਅਸੀਂ ਲਿਆ ਕੇ ਐਸਪੀ ਸਾਹਿਬ ਦੇ ਦਫ਼ਤਰ ਦੇ ਦਿੰਦੇ ਹਾਂ ਤੇ ਉਹਨਾਂ ਦੇ ਕੋਲੋਂ ਬਹਿ ਦਾਂਗੇ ਵੀ ਇਹ ਤੁਸੀਂ ਚਲਾ ਲਓ ਤਾਂ ਸਾਡੇ ਪਰਿਵਾਰ ਦੀ ਜਿਹੜੀ ਆ ਰੋਟੀ ਪਾਣੀ ਤੁਸੀਂ ਸਾਨੂੰ ਦੇਈ ਜਾਓ।
ਇਹ ਬੈਟਰੀ ਰਿਕਸ਼ਾ ਯੂਨੀਅਨ ਉਹ ਆ ਜਿਹੜੇ ਮਾਲਕ ਨੇ, ਜਿਹਨੇ ਇੱਕ ਇੱਕ ਬੰਦੇ ਨੇ ਵੀਹ ਵੀਹ, ਚਾਲੀ ਚਾਲੀ, ਪੰਜਾਹ ਪੰਜਾਹ ਬੈਟਰੀਆਂ ਪਾਈਆਂ, ਜਿਹਦੀ ਵਜ੍ਹਾ ਕਰਕੇ ਸ਼ਹਿਰ ਦੀ ਸਾਰੀ ਜਿਹੜੀ ਟ੍ਰੈਫਿਕ ਸਮੱਸਿਆ ਹੋ ਰਹੀ ਹੈ। ਇਹਨਾਂ ਨੂੰ ਅਸੀਂ ਕਿਹਾ ਵੀ ਹੋਰ ਕਾਰੋਬਾਰਾਂ 'ਚ ਧਿਆਨ ਕਰੋ, ਜ਼ਿਆਦਾ ਇਹਦੇ 'ਚ ਨਾ ਤੁਸੀਂ ਜ਼ਿਆਦਾ ਬੈਟਰੀਆਂ ਪਾਓ, ਸ਼ਹਿਰ ਦੀ ਟ੍ਰੈਫਿਕ ਦਾ ਧਿਆਨ ਕਰੋ ਥੋੜ੍ਹਾ ਜਿਹਾ। ਦੂਸਰਾ ਗੱਲ ਹੈ ਵੀ ਇਹਨਾਂ ਦੇ ਕੋਲ ਨਾ ਤਾਂ ਕੋਈ ਇਹਨਾਂ ਦੇ ਆਟੋ ਬੈਟਰੀ ਦੇ ਕੋਈ ਯੂਨੀਅਨ ਦਾ ਸਟਿੱਕਰ ਆ ਵੀ ਕਿਹੜੀ ਯੂਨੀਅਨ ਦੇ ਆ, ਕਿਹੜੀ ਇਹਨਾਂ ਦੇ ਹੈਗੇ। ਇਹਨਾਂ ਦੇ ਨੰਬਰ ਲਾਲ ਜਿਹੜਾ ਅਸੀਂ ਲਵਾਇਆ।